ਆਮ ਆਦਮੀ ਪਾਰਟੀ ਦੇ ਬਣਾਏ ਗਏ ਕਲੀਨਿਕਾਂ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਦਾ ਹੁਣ ਸਬਰ ਦਾ ਬੰਨ ਟੁੱਟ ਚੁੱਕਿਆ ਹੈ ਜਿਸ ਤੋਂ ਬਾਅਦ ਅੱਕੇ ਹੋਏ ਮੁਲਾਜ਼ਮਾਂ ਨੇ ਮੌਕੇ ਦੀ ਪੰਜਾਬ ਸਰਕਾਰ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਕਲੀਨਿਕਾਂ ਦਾ ਕੰਮਕਾਰ ਛੱਡ ਕੇ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾ ਦਿੱਤੇ ਜਿਸ ਬਾਬਤ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਹੁਣ ਸਾਡੀਆਂ ਜੇਬਾਂ ਖਾਲੀ ਹੋ ਚੁੱਕੀਆਂ ਨੇ ਤੇ ਪੰਜਾਬ ਸਰਕਾਰ ਸਾਡੀਆਂ ਜੇਬਾਂ ਦੇ ਵਿੱਚ ਪੈਸੇ ਨਹੀਂ ਪਾ ਰਹੀ ਦੇਸ ਦੇ ਵਜੋਂ ਮਜਬੂਰ ਹੋ ਕੇ ਸਾਨੂੰ ਅਜਿਹਾ ਕਰਨਾ ਪੈ ਰਿਹਾ ਸਰ ਮੇਰਾ ਨਾਮ ਕਗਲਜੀਤ ਸਿੰਘ ਆ ਮਾਮ ਆਦਮੀ ਕਲੀਨਿਕ ਰਈਆ ਉਥੇ ਜੌਬ ਕਰਦਾ ਮੈਂ ਹੈਲਪਰ ਕਮ ਸਵੀਪਰ ਦੀ ਤੇ ਸਰ ਸਾਡੀ ਨਵੰਬਰ ਮਹੀਨੇ ਨਵੰਬਰ ਦਸੰਬਰ ਜਨਵਰੀ ਤਿੰਨ ਮਹੀਨੇ ਹੋ ਗਿਆ ਸੈਲਰੀ ਨਹੀਂ ਆਈ ਤੇ ਸੈਲਰੀ ਵੀ ਕੁਝ ਜ਼ਿਆਦਾ ਨਹੀਂ ਆ 9000 ਸਮਥਿੰਗ ਹੈਗੀ ਆ ਤੇ ਉਹ ਵੀ ਪ੍ਰੋਪਰ ਨਹੀਂ ਦੇ ਰਹੇ ਸਰਕਾਰ ਤੇ ਜੇ ਸਾਡੇ ਬੰਦੇ এমਪਲੋਏ ਚੰਡੀਗੜ੍ਹ ਗਏ ਕਹਿੰਦੇ ਚੰਡੀਗੜ੍ਹ ਜਾ ਕੇ ਗੱਲ ਕਰਨੀ ਪੈਣੀ ਆ ਉਹ ਵੀ ਸਾਨੂੰ ਸਾਰਿਆਂ ਜਾਣਿਆਂ ਨੂੰ ਕਿਸੇ ਨੂੰ ਪੰਜਾਬ ਕੋਈ 100 ਰੁਪਏ ਪਾ ਕੇ ਅਸੀਂ ਫਿਰ ਆਪਣਾ ਆਪਣੇ ਕਨਵੈ ਬਾਈ ਟ੍ਰੇਨ ਬੰਦਾ ਗਿਆ ਵਾ ਤੇ ਉਹਨੂੰ ਤੇ ਅਜੇ ਤੱਕ 27 ਤਰੀਕ ਦਾ ਸਾਨੂੰ 27 ਤਰੀਕ ਨੂੰ ਉਹ ਕਹਿਆ ਵਾ ਪਰ ਅਜੇ ਤੱਕ ਉਹਦਾ ਵੀ ਸਾਨੂੰ ਕੋਈ ਆਉਟਪੁੱਟ ਨਹੀਂ ਮਿਲਿਆ ਅਜੇ ਕੀ ਕੀ ਕਿਦਨ ਕਨਫਰਮ ਡੇਟ ਆਊਗੀ ਜਿਸ ਦਿਨ ਜਿਹਦੇ ਕਿਹੇ ਵੀ ਜਾਣੇ ਆ ਆਫੀਸਰ ਨੂੰ ਮਿਲਦੇ ਆ ਤੁਹਾਡੀ ਗੱਲ ਚੱਲਣਦੀ ਆ ਤੁਹਾਡੀ ਗੱਲ ਚੱਲਣਦੀ ਆ ਬਸ ਇਹੀ ਕਹਿ ਕੇ ਆਲਾ ਟਾਲਾ ਕਰਕੇ ਦੋ ਦਿਨ ਨੂੰ ਚਾਰ ਦਿਨ ਨੂੰ ਹਫਤੇ ਨੂੰ ਤੁਹਾਡੀ ਪੇਮੈਂਟ ਆ ਜੂਗੀ ਤੇ ਸਰ ਤਾਂ ਨੂੰ ਪਤਾ ਵਾ ਕਿ ਡੇਲੀ ਨੀਡਸ ਵਾਸਤੇ ਕਿੰਨਾ ਸਰਵਾਈਵਲ ਕਰਨਾ ਪੈਂਦਾ ਬੰਦੇ ਨੂੰ ਪਰੇਸ਼ਾਨ ਹੋ ਰਿਹਾ ਘਰ ਦੇ ਪਰੇਸ਼ਾਨ ਹੋ ਰਿਹਾ ਤਿੰਨ ਤਿੰਨ ਚਾਰ ਚਾਰ ਮਹੀਨੇ ਸੈਲਰੀ ਨਾ ਹੋਊਗੀ ਤੇ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ ਆਮ ਸ਼ਿਵਮ ਬੱਗਾ ਐਜ਼ ਹੈਲਪਰ ਜੁਆਇਨਿੰਗ ਕੀਤੀ ਹੋਈ ਹੈ ਆਮ ਆਦਮੀ ਕਲੀਨਿਕ ਤੇ ਹਾਂਜੀ ਕੀ ਮੌਤ ਤੁਹਾਡੀ ਹੈ ਜੀ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਸਰ ਇਹ ਹੋ ਗਿਆ 4 ਮਹੀਨੇ ਆ ਤੁਹਾਨੂੰ ਚੌਥਾ ਮਹੀਨਾ ਲੱਗ ਗਿਆ ਵਾ ਮਤਲਬ ਸਾਡੀ 3 ਮਹੀਨਿਆਂ ਦਾ ਸੈਲਰੀ ਨਹੀਂ ਆ ਰਹੀ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਕਦੀ ਇੱਧਰ ੱਟਕੇ ਖਾ ਕੇ ਸਿਆ ਦਫਤਰ ਦੇ ੱਟਕੇ ਖਾ ਕਦੀ ਉਹ ਦਫਤਰ ਦੇ ੱਟਕੇ ਖਾ ਕਦੀ ਚੰਡੀਗੜ੍ਹ ੱਟਕੇ ਖਾ ਅਸੀਂ ਐਨ ਐਚ ਐਮ ਤੱਕ ੱਟਕੇ ਖਾ ਕੇ ਅਸੀਂ ਹਾਰ ਕੇ ਅੱਜ ਤੁਹਾਨੂੰ ਕਿ ਪ੍ਰੈਸ ਸਾਹੇ ਆਪਾਂ ਰੂਬਰੂ ਹੋਏ ਹਾਂ ਕਿ ਸਾਡਾ ਇੰਨਾ ਗੁੰਮਰਾਹ ਕੀਤਾ ਗਿਆ ਸਾਨੂੰ ਕੋਈ ਸੈਲਰੀ ਨਹੀਂ ਦੇ ਰਹੀ ਸਾਨੂੰ ਕੋਈ ਆਸ਼ਵਾਸਨ ਨਹੀਂ ਦੇ ਰਿਹਾ ਕਿ ਸਾਡੀ ਸੈਲਰੀ ਅੱਜ ਆ ਜਾਏਗੀ ਕੱਲ ਆ ਜਾਏਗੀ ਕੋਈ ਸਾਨੂੰ ਕੁਝ ਨਹੀਂ ਦੱਸ ਰਿਹਾ ਸਾਡਾ ਬਹੁਤ ਬੁਰਾ ਹਾਲ ਹੈ ਸਾਡਾ ਰੋਜ਼ਗਾਰ ਮਤਲਬ ਕਿ ਬਿਲਕੁਲ ਜੇ ਰੋਜ਼ਗਾਰ ਵੀ ਸਾਡਾ ਸਰ ਇਹੀ ਹੈ ਹੋਰ ਕੋਈ ਹੈ ਸਰ ਜੋ ਹੋ ਵੀ ਨਹੀਂ ਕਰਦੇ ਜੇ ਅਸੀਂ ਸਰ ਥੋੜਾ ਜਿਹਾ ਲੇਟ ਆਂਦੇ ਡਾਕਟਰ ਸਾਹਿਬ ਜਿਤਨਾ ਲੇਟ ਆਂਦੇ ਆ ਤੇ ਸਾਡੇ ਉਹ ਵੀ ਐਬਸੈਂਟ ਲਾ ਦਿੰਦੇ ਆ ਸਾਨੂੰ ਕਿਟ ਕਿਟ ਕਰਦੇ ਆ ਤੇ ਨਾ ਸਾਨੂੰ ਕੋਈ ਸਰ ਉਧਰ ਉਹ ਵੀ ਕੋਈ ਫਾਈਨੈਂਸ਼ਲੀ ਹੈਲਪ ਹੋ ਰਹੀ ਹੈ ਕਿਤੋਂ ਵੀ ਨਹੀਂ ਸਰ ਹੋ ਰਹੀ ਕੀ ਕੰਮ ਕੀ ਹੈ ਤੁਹਾਡਾ ਸਾਰਾ ਕਾ ਕੀ ਕੰਮ ਕਰਦੇ ਸਰ ਇਹ ਹਲਪੜ ਜਿਹਾ ਜਿਹਾ ਦਵਾਈਆਂ ਜਿਤਨਾ ਆਉਂਦੀਆਂ ਟਰੱਕ ਆਉਂਦੇ ਆ ਦਵਾਈਆਂ ਜਿਤਨਾ ਉਤਾਰਦੇ ਆ ਅਸੀਂ ਉਤਾਰਨੀ ਆ ਸਫਾਈ ਜ਼ੇਰ ਕਰਨੀ ਹੈ ਜਿਹਦਾ ਕੋਈ ਡਾਕਟਰ ਦਾ ਕੰਮ ਹੈ ਕੋਈ ਸਮੋਸੇ ਲੈ ਆਇਆ ਕੁਝ ਲੈ ਆਇਆ ਸਾਰਾ ਕੁਝ ਸਾਡੇ ਕੋਈ ਸਰ ਕਰਾਂਦੇ ਆ ਨਵੇਂ ਨਵੇਂ ਸਾਰਾ ਹੀ ਆਏਗਾ ਸਾਨੂੰ ਕਹਿੰਦੇ ਸੈਂਪਲ ਕੱਢੋ ਅਸੀਂ ਤਾਂ ਸੈਂਪਲ ਤੱਕ ਕਰ ਸਾਰ ਕੱਢੇ ਆ ਕਿ ਮਤਲਬ ਜਿਹੜੇ ਲੋਕਾਂ ਦੇ ਕੰਮ ਜਿਤਰਾ ਹੁਣ ਕੋਈ ਮੈਡਮ ਨਹੀਂ ਸਾਡੀ ਕੋਈ ਆਈ ਕੋਈ ਦੂਜਾ ਨਹੀਂ ਆਇਆ ਸਾਨੂੰ ਕਹਿੰਦੇ ਐਂਟਰੀਆਂ ਕਰ ਅਸੀਂ ਉਹਨਾਂ ਦੀ ਕੰਮ ਵੀ ਕਰਦੇ ਆ ਤੇ ਸਾਨੂੰ ਉਹਨਾਂ ਦੇ ਕੰਮ ਕਰ ਕਰਕੇ ਵੀ ਤੇ ਸਾਨੂੰ ਫੇਰ ਸਾਡੀ ਸੈਲਰੀ ਨਾ ਮਿਲੇ ਤਾਂ ਸਾਡੇ ਲਈ ਬਹੁਤ ਮੁਸ਼ਕਲ ਸਰਕਾਰ ਤੇ ਕਹਿੰਦੇ ਸੀ ਬੜਾ ਵਧੀਆ ਕੰਮ ਕੀਤਾ ਜ ਆਮ ਆਦਮੀ ਕਲਿਨਿਕ ਖੋਲ ਕੇ ਸਰ ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਸੀ ਇਹਨਾਂ ਨੂੰ ਨਿੰਦਾ ਨਹੀਂ ਕਰਦੇ ਕੰਮ ਦੀ ਕੰਮ ਉਹਨਾਂ ਨੇ ਬਹੁਤ ਵਧੀਆ ਕੀਤਾ ਬਾਗੀ ਸਰ ਸਾਡੀ ਸੈਲਰੀ ਕਿਉਂ ਲੇਟ ਹੋ ਰਹੀ ਹੈ ਡਾਕਟਰਾਂ ਦਾ ਲੱਖ ਲੱਖ ਪੈ ਰਿਹਾ ਹੈ ਸਾਰੇ ਬੰਦੇ ਸਫੇਕ ਜੋ ਵੀ ਐਂਟਰੀਆਂ ਇਹਨਾਂ ਦੀ ਪੈਂਦੀਆਂ ਸਾਰਾ ਕੁਝ ਇਹਨਾਂ ਦਾ ਲੱਖ ਲੱਖ ਪੈ ਰਿਹਾ ਹੈ ਸਾਡਾ ਕਿਉਂ 1 9000 ਰੁਪਿਆ ਸਾਨੂੰ ਚੁੱਪਦਾ ਪਿਆ ਪੰਜਾਬ ਸਰਕਾਰ ਨੂੰ ਸਾਨੂੰ ਹਜੇ ਤਾਂ ਗੈਰ ਸਮਝ ਨਹੀਂ ਆ ਰਹੀ ਇਸ ਸਰਕਾਰ ਨੇ ਤੁਹਾਡੀ ਤਨਖਾਹਾਂ ਸਮੇਂਦਰ ਨਹੀਂ ਦਈਆਂ ਤੁਹਾਡਾ ਅਗਲਾ ਨੈਕਸਟ ਨੈਕਸਟ ਸਟੈਪ ਆਹੀ ਹੋਏਗਾ ਸਰ ਆਪ ਆਪਣੇ بیوی ਬੱਚੇ ਲੈ ਕੇ ਆਹੀ ਫਿਰ ਇਹਨਾਂ ਦੇ ਇੱਥੇ ਦਰਬਾਰ ਦੇ ਨਾਲ ਘਰੇ ਦੇ ਬਾਹਰ ਬਹਿ ਜਾਗੇ ਹੋਰ ਸਰਕਾਰ ਕੀ ਕਰ ਸਕਦੀ ਆ ਸਗੀ ਸਾਡੇ ਕੋਲ ਸਰ ਹੁਣ ਰੋਜ਼ ਪੈਸੇ ਨਹੀਂ ਆ ਕਦੀ ਕਿਸੇ ਕੋ ਫੜੀਏ ਰੋਜ਼ ਕਦੀ ਕਿਸੇ ਕੋ ਫੜੀਏ ਪੈਸੇ ਸਾਡਾ ਬਹੁਤ ਬੁਰਾ ਹਾਲ ਹੈ ਅਸੀਂ ਵਿਆਜੀ ਪੈਸੇ ਮੈਂ 20000 ਰੁਪਇਆ ਯਕੀਨ ਕਰੋ ਚੁੱਕ ਲਿਆ ਤੇ ਮੈਨੂੰ ਇਹਨਾਂ ਪਤਾ ਮੇਰਾ 1.5 ਸਾਲ 2 ਸਾਲ ਬਾਅਦ ਵਿਆਜੀ ਪੈਸੇ ਨਹੀਂ ਉਤਰਨਾ 1.5 ਸਾਲ ਮੈਨੂੰ ਲੱਗ ਜਾਏਗਾ 20000 ਰੁਪਇਆ ਜਿਹੜਾ ਮੈਂ ਚੁੱਕਿਆ ਤੇ ਤੇ ਗਰੀਬੰਦਾ ਕਿੱਥੋਂ ਸਾਰੇ ਕਿ ਨਾਮ ਇਹਨੇ ਪੈਸੇ ਉਤਾਰੇਗਾ ਹਾਂ ਸਰਕਾਰ ਤੋਂ ਕੀ ਮੰਗ ਕਰ ਸਰਕਾਰ ਕੋ ਐ ਹੀ ਮੰਗ ਕਰਦੇ ਆਂ ਹੱਥ ਜੋੜ ਕੇ ਕਿ ਸਾਡੀ ਸੈਲਰੀ ਸਰ ਟਾਈਮ ਤੋਂ ਟਾਈਮ ਦਿੱਤੀ ਜਾਵੇ ਇੱਕ ਤਰੀਕ ਸਰ ਸਾਡਾ ਮਿੱਥੀ ਜਾਵੇ ਜਿਹੜੀ ਸਰ ਸਾਨੂੰ ਇਹ ਹਰ ਵਾਰੀ ਸਰ ਕਰੀ 26 ਕਰੀ 27 ਕਰੀ 5ੀ ਕਰੀ 20 ਮਤਲਬ ਸਰ ਸਾਡੀ ਡੇਡ ਅੜ ਮਹੀਨੇ ਦੋ ਦੋ ਮਹੀਨੇ ਤਨਖਾਹ ਸਰ ਥੱਲੇ ਰੱਖ ਕੇ ਸਾਨੂੰ ਕਿ ਨਾਮ ਕੰਮ ਕਰਾਉਂਦੇ ਸਾਡੇ ਕੋਲ ਐਡਾ ਸਾਰੇ ਇਹਨਾਂ ਨੇ ਸਾਡਾ ਬੁਰਾ ਹਾਲ ਕੀਤਾ ਆ ਮੈਂ ਨਮ ਗਗਨਦੇ ਪ੍ਰਾਇਜ ਜੀ ਮੈਂ ਆਪਣਾ ਜੀ ਸਤਾਨਵੇਂ ਪੱਤੀ ਮਸੂਰ ਦੇ ਵਿੱਚ ਲੱਗਾ ਜੀ ਆਮ ਕਲੀਨਿਕ ਦੇ ਵਿੱਚ ਜੀ ਮੇਰਾ ਬਸ ਇਹੀ ਕਹਿਣਾ ਜੀ ਕਿ ਸਭ ਨੂੰ ਚਲੋ ਪੰਜਾਬ ਸਰਕਾਰ ਬਹੁਤ ਵਧੀਆ ਹੈ ਉਹ ਕਹਿੰਦਾ ਕਿ ਸਭ ਨੂੰ ਸੇਤ ਦਿੱਲੀ ਮਿਲ ਕਰਦੇ ਪਰ ਬਤ ਇਹੀ ਹੈ ਕਿ ਸਾਨੂੰ ਹੈਲਪ ਰਾਦੀ ਨਹੀਂ ਸੁਣਵਾਈ ਹੋ ਰਹੀ ਜੀ ਹੁਣ ਹੁਣ ਦੇਖੋ ਡੇਲੀ ਨੀਡਸ ਲਈਾਨੂੰ ਚਾਹੀਦੀ ਹੁਣ ਸਰਵਾਈਵ ਕਦੀ ਕਿਹੇ ਵਾਰ ਕਦੀ ਡਾਕਟਰਾਂ ਤੋਂ ਫੜ ਕੇ ਹੁਣ ਕਿੰਨੇ ਕੇ ਪੈਸੇ ਢੀਰਨਾ ਸਭ ਕੋ ਲਈਏ ਬਸ ਇਹੀ ਆਡਾ ਕਹਿਣਾ ਹੈ ਕਿ ਸਾਨੂੰ ਇੱਕ ਕੋਈ ਟਾਈਮ ਦੱਸੋ ਕੋਈ ਇੱਕ ਦੱਸੋ ਕਿਉਂ ਦੋ ਸਾਡੀ ਸੈਲੀ ਦਾ ਬਸ ਸਾਨੂੰ ਇਹੀ ਚਾਹੀਦਾ ਉਹ ਵੀ ਨਹੀਂ ਦੱਸਦੇ ਬਸ ਜੀ ਆਪਾਂ ਹਰ ਦਫ਼ਤਰ ਵਿੱਚ ਧੱਕੇ ਖਾਦੇ ਸਿਵਲ ਸੈਨ ਨਾਲੇ ਪਰ ਲਾਸਟ ਵਿੱਚ ਸਾਨੂੰ ਆ ਮੁਟਕਣਾ ਪਿਆ ਵੀ ਕਿੰਨੇ ਮਹੀਨੇ ਤੋਂ ਤੁਹਾਡੀ ਤਨਖਾਹ ਨਹੀਂ ਆਈ ਸਰ 4 ਮਨਥ ਹੋ ਚੱਲੇ ਬਾ ਆਪਣਾ ਸੈਲੀ ਨਹੀਂ ਨੋਮਬਰ ਤੋਂ ਹੀ ਨਹੀਂ ਸਾਡੀ ਪਈ ਐ ਨੋਮਬਰ ਤੋਂ ਨਹੀਂ ਪਈ ਬਸ ਕਹਿੰਦੇ ਸੀ ਨੋਮਬਰ ਤੋਂ ਬਾਅਦ ਕਹਿੰਦੇ ਦਸੰਬਰ ਚ ਆ ਜੇਗੀ ਦਸੰਬਰ ਵੀ ਨਹੀਂ ਨਿਕਲ ਗਿਆ ਦਸੰਬਰ ਤੋਂ ਬਾਅਦ ਜਨਵਰੀ ਹੋ ਗਏ ਫਿਰ 3 ਮਹੀਨੇ ਆ ਫਿਰ ਅ ਜਨਵਰੀ ਆ ਗਈ ਹੁਣ ਜਨਵਰੀ ਦਾ ਵੀ ਨਹੀਂ ਪਤਾ ਜੀ ਜੇ ਤੁਹਾਨੂੰ ਰੱਖਿਆ ਗਿਆ ਹੈ ਕੀ ਕਿਆ ਗਿਆ ਹੈ ਕਿ ਕਿੰਨਾ ਦੇ ਸਰੂ ਰੱਖਿਆ ਗਿਆ ਸਾਨੂੰ ਰੱਖਿਆ ਗਿਆ ਹੈ ਜਦੋਂ ਸਾਨੂੰ ਰੱਖਿਆ ਗਿਆ ਨਾ ਉਸ ਤੋਂ ਬਾਅਦ ਪ੍ਰੈਸ ਕੋ ਦੇ ਥਰੂ ਰੱਖਿਆ ਗਿਆ ਹੈ ਜੀ ਕਿ ਆਪਾਂ ਚੰਡੀਗੜ੍ਹ ਗਏ ਚਲੋ ਆਪਣਾ ਜੋ ਵੀ ਹੀ ਆਪਣਾ ਸਰ ਉੱਥੇ ਗਏ ਤੁਹਾਨੂੰ ਦੱਸਿਆ ਗਿਆ ਕਿ ਵੀ ਤੁਹਾਡੀ ਆ জব ਹੈਗੀ ਉੱਥੇ ਤੁਸੀਂ ਕੰਮ ਸ ਤੇ ਪਲੱਸ ਅਧਾ ਦਾ ਕੰਮ ਕਰਨਾ ਸਫਾਈ ਦਾ ਆਪਾ ਜੀ ਸਾਰਾ ਆਪਣੀ ਡਿਊਟੀ ਟਾਈਮ ਟੂ ਟਾਈਮ ਸੱਚੀ ਕਰੀਦਾ ਬਟ ਸਰ ਇਹੀ ਐ ਸੈਲਰੀ ਵੱਲੋਂ ਨਹੀਂ ਕੁਛ ਐ ਸੈਲਰੀ ਵੱਲੋਂ ਨਹੀਂ ਕੁਛ ਇਸ ਮੌਕੇ ਮੁਲਾਜ਼ਮਾ ਨੇ ਪੰਜਾਬ ਸਰਕਾਰ ਦੇ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀਆਂ ਜਲਦ ਤੋਂ ਜਲਦ ਤਨਖਾਹਾਂ ਪਾਈਆਂ ਜਾਣ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਅਜਿਹਾ ਨਹੀਂ ਕਰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਹੋਰ ਵੀ ਰੋਸ ਪ੍ਰਦਰਸ਼ਨ ਤਿੱਖਾ ਕੀਤਾ ਜਾਵੇਗਾ ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਘਰੇਵਾਲ ਦੀ ਰਿਪੋਰਟ